ਪਰਿਵਾਰਵਾਦ ਜਿਨ੍ਹਾਂ ਨੇ ਇਹੀ ਸੋਚਿਆ ਕਿ ਡੇਰੇ ਦੇ ਵਿੱਚ ਕਿਸੇ ਨੂੰ ਉੱਠਣ ਨਹੀਂ ਦੇਣਾ, ਜਿਹੜਾ ਉੱਠਦਾ ਉੱਤੇ ਪਰਚੇ ਕਰਾ ਦਿੰਦੇ, ਉੱਤੇ ਸਮੈਕ ਪਵਾ ਦਿੰਦੇ ਆ, ਉੱਤੇ ਕੁਛ ਪਵਾ ਕੇ ਜੇਲ੍ਹੀਂ ਤੋਰ ਦਿੰਦੇ ਆ। ਹੈਰਾਨਗੀ ਦੀ ਗੱਲ ਕਿ ਪੰਜਾਹ ਸਾਲਾਂ ਤੋਂ ਡੇਰੇ 'ਚ ਕੋਈ ਕਾਂਗਰਸੀ ਨਹੀਂ ਉੱਠਿਆ, ਕਾਦੀਆਂ 'ਚ ਕੋਈ ਕਾਂਗਰਸੀ ਨਹੀਂ ਉੱਠਿਆ, ਫਤਿਹਗੜ੍ਹ ਚੂੜੀਆਂ 'ਚ ਕੋਈ ਕਾਂਗਰਸੀ ਨਹੀਂ ਉੱਠਿਆ ਤ੍ਰਿਪਤ ਬਾਜਵਾ ਹੋਣਾਂ ਤੋਂ ਬਿਨਾਂ। ਕਿੱਥੋਂ ਉੱਠਣਾ? ਉੱਠਣ ਨਹੀਂ ਦਿੰਦੇ। ਉਠਾਏ ਕੇਜਰੀਵਾਲ ਨੇ, ਉਠਾਏ ਪੰਜਾਬ ਦੇ ਭਗਵੰਤ ਮਾਨ ਨੇ। ਹੁਣ ਤੁਹਾਡੀ ਵਾਰੀ ਹੈ। ਬਾਈ ਦੇ ਵਿੱਚ ਪੰਜਾਬ ਦੇ ਵਿੱਚੋਂ ਪਰਿਵਾਰਵਾਦ ਖਤਮ ਕਰਤਾ ਪੰਜਾਬ ਦੇ ਲੋਕਾਂ ਨੇ। ਕੈਪਟਨ ਨੂੰ, ਸਿੱਧੂ ਨੂੰ, ਬਾਦਲਾਂ ਨੂੰ, ਭੱਠਲ ਨੂੰ, ਚੰਨੀ ਨੂੰ, ਕਿਹੜੇ ਕਿਹੜੇ ਵੱਡੇ ਬੰਦਿਆਂ ਨੂੰ ਮਲੀਆ ਮੇਟ ਕਰਕੇ ਸੁੱਟਤਾ। ਅਕਾਲੀ ਦਲ ਤੇ ਖਤਮ ਹੀ ਹੋ ਗਿਆ। ਅਕਾਲੀ ਦਲ ਦੀ ਤਾਂ ਅੱਜ ਹੋਂਦ ਖਤਮ ਹੋ ਗਈ, ਜੋ ਉਹਨਾਂ ਨੇ ਕੁਕਰਮ ਕੀਤੇ ਸੀਗੇ, ਜੋ ਅਕਾਲੀ ਦਲ ਨੇ ਸਿੱਖ ਪੰਥ ਦੀ ਪਿੱਠ ਤੇ ਛੁਰਾ ਮਾਰਿਆ ਸੀਗਾ, ਜੋ ਰਾਮ ਰਹੀਮ ਨਾਲ ਰਲ ਕੇ ਕੀਤਾ, ਉਹਦੀ ਸਜ਼ਾ ਭੁਗਤ ਰਿਹਾ ਅੱਜ ਸੁਖਬੀਰ ਬਾਦਲ। ਅੱਜ ਅਕਾਲੀ ਦਲ ਲੀਰੋ ਲੀਰ ਹੋ ਗਿਆ, ਇਹਨਾਂ ਦੀਆਂ ਨੀਤੀਆਂ ਕਰਕੇ ਹੋ ਗਿਆ ਸਰ। ਸੋ ਮੈਂ ਤੁਹਾਨੂੰ ਕਹਿਣ ਆਇਆ ਕਿ ਇਹ ਜਿਹੜੀ ਬਦਲਾਅ ਦੀ ਰਾਜਨੀਤੀ ਹੈ, ਇਹ ਜਿਹੜਾ ਪਰਿਵਾਰਵਾਦ ਹੈ ਸਰ, ਪਹਿਲਾਂ ਆਪ ਐਮਪੀ, ਪਹਿਲਾਂ ਆਪ ਐਮਐਲਏ, ਆਪਣੇ ਪਿਤਾ ਜੀ ਮਿਨਿਸਟਰ, ਪ੍ਰਧਾਨ, ਹੁਣ ਆਪਣੀ ਪਤਨੀ ਨੂੰ ਕਹਿੰਦੇ ਵੋਟ ਦੇ ਦੇ, ਟਿਕਟ ਦੇ ਦੇ। ਹੋਰ ਕੋਈ ਕਾਂਗਰਸ ਨਹੀਂ ਬਚਿਆ। ਇਹ ਤਾਂ ਆਪਣੇ ਘਰਦਿਆਂ ਨੂੰ ਵੀ ਕੱਢ ਦਿੰਦੇ ਆ। ਉਹ ਤੁਰੇ ਫਿਰਦੇ ਇੰਦਰਜੀਤ ਹੋਣੀਂ, ਉਹਨਾਂ ਨੂੰ ਵੀ ਕੱਢ ਦਿੰਦੇ ਆ। ਇਹ ਕਾਂਗਰਸੀ ਅਕਾਲੀ ਇੰਨੇ ਨੀਚ ਦੇ ਮਾਰੇ ਆ ਕਿ ਆਪਣੇ ਪਰਿਵਾਰ ਦੇ ਵਿੱਚ ਵੀ ਜੇ ਇਹਨਾਂ ਨੂੰ ਲੱਗਦਾ ਨਾ ਕੋਈ ਤੀਜਾ ਬੰਦਾ, ਕੋਈ ਹੋਰ ਮੁੰਡਾ ਸਾਡਾ ਤਾਂ ਨੂੰ ਉੱਠਦਾ, ਉਹਨੂੰ ਵੀ ਪਾਸੇ ਕਰ ਦਿੰਦੇ। ਮੁੱਦਿਆਂ ਦੀ ਪੋਲਿਟਿਕਸ ਕਰੋ, ਵਿਕਾਸ ਦੀ ਪੋਲਿਟਿਕਸ ਕਰੋ ਸਰ। ਭਗਵੰਤ ਮਾਨ ਲੱਗਾ ਮਾਲਵਾ ਨਹਿਰ ਬਣਾਉਣ, ਵਿਕਾਸ, ਪੰਜਾਬ ਦੀ ਖੇਤੀ ਨੂੰ ਕਿੱਦਾਂ ਬਚਾਉਣਾ, ਪੰਜਾਬ ਦੇ ਪਾਣੀ ਨੂੰ ਕਿੱਦਾਂ ਬਚਾਉਣਾ, ਇਹਦੀ ਗੱਲ ਕਰੋ। ਮੁਕੱਦਮੇ ਪਾ ਕੇ ਝੂਠੇ ਲੋਕਾਂ ਦੀ ਆਵਾਜ਼ ਨਾ ਬੰਦ ਬੰਦ ਕਰੋ। ਆਪਣੇ ਵਿਰੋਧੀਆਂ ਨੂੰ ਏਦਾਂ ਨਾ ਦੱਬੋ ਸਰ। ਵਕਤ ਆ ਗਿਆ, ਜੇ ਬਾਦਲ ਪਰਿਵਾਰ ਤਹਿਸ ਨਹਿਸ ਹੋ ਗਿਆ ਤਾਂ ਹੁਣ ਸਮਾਂ ਆ ਗਿਆ ਰੰਧਾਵਾ ਪਰਿਵਾਰ ਵੀ ਤਹਿਸ ਨਹਿਸ ਕਰਦਾ। ਹੁਣ ਤੁਹਾਡਾ ਇਮਤਿਹਾਨ ਆ ਡੇਰੇ ਵਾਲਿਓ, ਜਿੱਦਾਂ ਪੰਜਾਬ ਦੇ ਲੋਕਾਂ ਨੇ, ਮੈਂ ਗਿਆ ਸੀ ਥੋੜੇ ਦਿਨ ਪਹਿਲਾਂ ਸੁਖਬੀਰ ਬਾਦਲ ਦੇ ਹਲਕੇ 'ਚ ਮੈਂ ਗਿਆ ਸੀ ਜਲਾਲਾਬਾਦ, ਮਜ਼ਾ ਆ ਗਿਆ। ਉਹ ਕਹਿੰਦੇ ਸੀ ਜ਼ਿੰਦਗੀ ਭਰ ਬਾਦਲ ਨਹੀਂ ਆਉਣਗੇ ਦੁਬਾਰਾ ਇੱਥੇ। ਮੈਂ ਕਹਿੰਦਾ ਰਹੀ ਤੇ ਹਰਿਆਣੇ 'ਚ ਅਟੈਕ ਹੋਇਆ ਸੀਗਾ, ਮੈਂ ਉਹਦਾ ਉਹਦੇ ਘਰ ਗਿਆ ਸੀਗਾ ਉਦੋਂ, ਤੇ ਬੜੇ ਲੋਕ ਉੱਥੇ ਆਏ ਸੀਗੇ। ਉਹ ਕਹਿੰਦੇ ਜੀ ਇੱਥੇ ਨਹੀਂ ਹੁਣ ਆਉਂਦੇ ਬਾਦਲ, ਇਹੋ ਜਿਹੇ ਧੋ ਕੇ ਭੇਜੇ। ਲੰਬੀ ਦੇ ਵਿੱਚ ਗਿਆ ਸੀਗਾ, ਖੁੜੀਆ ਸਾਹਿਬ, ਸਰਦਾਰ ਗੁਰਮੀਤ ਸਿੰਘ, ਬਾਦਲ ਨਹੀਂ ਜਿੱਤਦੇ ਮੁੜ ਕੇ ਲੰਬੀ ਤੋਂ ਜਾਓ, ਜਿੱਥੋਂ ਮਰਜ਼ੀ ਜ਼ੋਰ ਲਾ ਲਓ। ਗਿੱਦੜਬਾਹਾ ਦੀ ਚੋਣ ਹੈ, ਅਕਾਲੀ ਦਲ ਹੁਣ ਕੈਂਡੀਡੇਟ ਲੱਭਦਾ ਫਿਰਦਾ। ਪਹਿਲਾਂ ਕਹਿੰਦੇ ਸੀ ਜੀ ਸੁਖਬੀਰ ਬਾਦਲ ਇਲੈਕਸ਼ਨ ਲੜੂਗਾ, ਹੁਣ ਨਹੀਂ ਕਹਿੰਦਾ, ਹੁਣ ਨਹੀਂ ਕਹਿੰਦਾ, ਹੁਣ ਹੋਰ ਬੰਦਾ ਲੱਭਦੇ ਫਿਰਦੇ ਆ। ਅਸੀਂ ਕਿਹਾ ਆਓ ਆਓ, ਆ ਜੇ ਬਾਦਲ ਆ ਜੇ, ਕੋਈ ਗੱਲ ਨਹੀਂ, ਸੁਖਬੀਰ ਆਵੇ, ਇਹਨੂੰ ਦੱਸਦੇ ਗਿੱਦੜਬਾਹਾ ਕੀ ਭਾਅ ਵਿਕਦੀ ਆ। ਇਹਨਾਂ ਨੇ ਗੰਦ ਪਾਇਆ ਯਾਰ, ਪੰਜਾਹ ਸਾਲ ਸਾਨੂੰ ਲੁੱਟੀ ਗਏ, ਸਾਨੂੰ ਕੁੱਟੀ ਗਏ, ਸਾਨੂੰ ਬੇਵਕੂਫ ਬਣਾਈ ਗਏ। ਸਾਡਾ ਤਾਂ ਕੋਈ ਮੁੰਡਾ ਉਹਨੂੰ ਕਦੇ ਬਲਾਕ ਸੰਮਤੀ ਦੇ ਮੈਂਬਰ ਨਹੀਂ ਬਣ ਦਿੰਦੇ। ਜੇ ਜ਼ਿਲ੍ਹਾ ਪ੍ਰੀਸ਼ਦ ਦੀ ਚੇਅਰਮੈਨੀ ਲੈਣੀ, ਉਹ ਵੀ ਇਹਨਾਂ ਦੇ ਮੁੰਡੇ, ਜ਼ਿਲ੍ਹਾ ਪ੍ਰੀਸ਼ਦ ਜਾਣਾ ਉਹ ਵੀ ਇਹਨਾਂ ਦੇ ਮੁੰਡੇ, ਸਟੇਟ ਦੀਆਂ ਚੇਅਰਮੈਨੀਆਂ ਲੈਣੀਆਂ ਉਹ ਵੀ ਇਹਨਾਂ ਦੇ ਮੁੰਡੇ। ਆ ਖੜੇ ਤੁਹਾਡੇ ਸਾਹਮਣੇ, ਆ ਚੰਨ ਖਾਲਸਾ ਖੜਾ, ਆ ਖੜਾ ਬਾਠ, ਆ ਖੜਾ। ਦਿੱਤੀਆਂ ਕਿ ਨਹੀਂ ਮਾਨ ਸਾਹਿਬ ਨੇ ਚੇਅਰਮੈਨੀਆਂ ਦਿੱਤੇ ਕਿ ਨਹੀਂ? ਬੋਰਡਾਂ ਦੇ ਮੈਂਬਰ ਕਿਤੇ ਕਿਤੇ ਵੱਡੇ ਆਪਣੇ ਆਮ ਬੰਦਿਆਂ ਨੂੰ ਦੇ ਦਿੱਤੇ। ਸਰ, ਆਮ ਲੋਕਾਂ ਦੀ ਭਾਈਵਾਲੀ, ਆਮ ਲੋਕਾਂ ਨੂੰ ਆਮ ਲੋਕਾਂ ਨੂੰ ਸਿਆਸਤ ਦੇ ਅੱਗੇ ਲੈ ਕੇ ਆਉਣਾ ਸਾਡਾ ਟੀਚਾ। ਮੇਰੀ ਤੁਹਾਨੂੰ ਬੇਨਤੀ ਹੈ, ਤਗੜੇ ਹੋ ਜਾਓ। ਆਪਾਂ ਤਗੜੇ ਹੋ ਕੇ ਉਦੋਂ ਮਾਲਵੇ ਤੋਂ ਸਭ ਪਰਿਵਾਰ ਖਤਮ ਹੋ ਗਏ, ਇੱਥੇ ਥੋੜੇ ਰਹਿ ਗਏ ਦੋ ਚਾਰ। ਮਾਨ ਸਾਹਿਬ ਮੈਨੂੰ ਕਹਿੰਦੇ ਕਿ ਤੁਹਾਡਾ ਇਮਤਿਹਾਨ ਆ ਕਿ ਆ ਜਿਹੜੇ ਬਾਜਵੇ, ਰੰਧਾਵੇ, ਕੈਰੋਂ ਵਾਲੇ ਵੀ ਖਤਮ ਹੋ ਗਏ, ਮਜੀਠੀਏ ਵੀ ਖਤਮ ਹੋ ਗਏ, ਆਹ ਦੋ ਪਰਿਵਾਰ ਰਹਿ ਗਏ ਨੁੱਕਰ 'ਚ। ਇਹ ਮਾਂਜਾ ਫੇਰਨਾ ਇੱਕ ਆਪਾਂ, ਇਹਨਾਂ ਨੂੰ ਨਾਨੀ ਚੇਤੇ ਕਰਾਉਣੀ ਆਪਾਂ, ਇਹਨਾਂ ਨੂੰ ਨਾਨੀ ਚੇਤੇ ਕਰਾਉਣੀ। ਸਰ, ਕਿੱਥੇ ਲਿਖਿਆ ਕਿ ਪੰਜਾਹ ਸਾਲਾਂ ਤੋਂ ਇਹਨਾਂ ਦੇ ਬੱਚੇ ਐਮਐਲਏ ਬਣ? ਕਿਹੜੇ ਕਾਨੂੰਨ 'ਚ ਲਿਖਿਆ? ਇਹਨਾਂ ਤੋਂ ਕਿਉਂ ਨਹੀਂ ਕੋਈ ਐਮਐਲਏ ਬਣ ਸਕਦਾ? ਇਹਨਾਂ ਤੋਂ ਕੋਈ ਕਿਉਂ ਨਹੀਂ ਚੇਅਰਮੈਨ ਬਣ ਸਕਦਾ? ਅਸੀਂ ਅਸੀਂ ਚੋਰ ਆ, ਅਸੀਂ ਠੱਗ ਆ? ਇਹ ਸਾਧ ਬਣ ਜਾਂਦੇ ਆ, ਲੁੱਟਾਂ ਖੋਹਾਂ, ਸਾਰਾ ਪੰਜਾਬ ਲੁੱਟ ਕੇ ਖਾ ਗਏ, ਇਹ ਸਾਧ ਹੋ ਗਏ। ਆ ਪੰਜਾਬ ਦੇ ਲੋਕ ਕਿਰਤ ਕਰਨ ਵਾਲੇ ਲੋਕ ਜਿਹੜੇ ਆ, ਉਹਨਾਂ ਨੂੰ ਇਹ ਲਾਗੋਂ ਦੀ ਨਹੀਂ ਲੰਘਣ ਦਿੰਦੇ। ਸੋ ਮੈਂ ਤੁਹਾਨੂੰ ਬੇਨਤੀ ਕਰਦਾ ਆ, ਤੁਹਾਡੀ ਮੀਟਿੰਗ ਬਹੁਤ ਵਧੀਆ, ਦੋ ਤਿੰਨ ਦਿਨ ਬਾਅਦ ਕਲਾਨੌਰ ਬਲਾਕ ਦੀ ਮੀਟਿੰਗ ਕਰਾਂਗੇ। ਆਪਾਂ ਆਪੋ ਆਪਣੇ ਪਿੰਡ ਦੀ ਜ਼ਿੰਮੇਵਾਰੀ ਲੈਣੀ ਆ। ਜਿੱਥੋਂ ਜਿੱਥੋਂ ਹਾਰੇ ਹੋ ਉੱਥੇ ਹੋਰ ਮਿਹਨਤ ਕਰਨੀ ਹੈ, ਜਿੱਥੋਂ ਜਿੱਥੋਂ ਜਿੱਤੇ ਸੀ ਉੱਥੇ ਹੋਰ ਲੀਡ ਲੈਣੀ ਹੈ। ਆਪਾਂ ਇਹੋ ਜਿਹੀ ਲੀਡ ਲੈਣੀ ਆ ਜਿੱਦਾਂ ਜਲੰਧਰ ਦੇ ਵਿੱਚ ਅਸੀਂ ਗਏ, ਕਹਿੰਦੇ ਜੀ ਆਮ ਆਦਮੀ ਪਾਰਟੀ ਦਾ ਇੱਥੇ ਬੰਦਾ ਹੀ ਕੋਈ ਨਹੀਂ। ਅਸੀਂ ਕਿਹਾ ਕੋਈ ਨਹੀਂ, ਲੈ ਅਸੀਂ ਦਸ ਦਿਨ ਲਾਏ ਸਾਰਿਆਂ ਨੇ, ਸੈਂਤੀ ਹਜ਼ਾਰ ਦੀ ਲੀਡ ਆਏ। ਇਸ ਕਰਕੇ ਤੁਹਾਨੂੰ ਬੇਨਤੀ ਆ, ਜਿੱਦਾਂ ਭਾਈ ਸਾਹਿਬ ਕਹਿਣ ਡਏ ਸੀ, ਕਿੰਨਾ ਕਹੇ, ਪੱਚੀ ਪੱਚੀ ਹਜ਼ਾਰ ਦੀ ਲੀਡ ਆ, ਪੱਚੀ ਹਜ਼ਾਰ ਦੀ ਜੰਕਾਰਾ ਬਹੁਤ ਵਧੀਆ ਛੱਡਦੇ ਜੇ।
ਆ ਪੱਚੀ ਹਜ਼ਾਰ ਦੀ।
ਇਦਾਂ ਦੇ ਬੰਦੇ ਦਾ ਜੰਕਾਰਾ ਜਿਹੜਾ ਉਹ ਸੁਣਿਆ ਵੀ ਜਾਂਦਾ ਜੇ। ਸੋ ਆਪਾਂ ਪੱਚੀ ਹਜ਼ਾਰ ਲੀਡ ਜਿਹੜੀ ਹੈ ਡੇਰੇ ਤੋਂ ਲੈਣੀ ਆ, ਭਾਵੇਂ ਜੋ ਮਰਜ਼ੀ ਹੋ ਜੇ, ਜਿੰਨਾ ਮਰਜ਼ੀ ਜ਼ੋਰ ਲੱਗ ਜੇ, ਇੱਥੇ ਰਹਾਂਗੇ, ਤੁਹਾਡੇ ਕੋਲ ਰਹਾਂਗੇ, ਆਹ ਪਿੰਡ ਆਪਣਾ ਜਗਦੇਵ ਕਲਾਂ, ਖੇਤਾਂ 'ਚ ਘਰ ਆਪਣਾ, ਕੋਈ ਬਸੰਤ ਐਵਨਿਊ ਨਹੀਂ, ਕੋਈ ਰਣਜੀਤ ਐਵਨਿਊ ਨਹੀਂ, ਕੋਈ ਉਹ ਕੈਨੇਡੀ ਐਵਨਿਊ ਨਹੀਂ, ਆਪਣਾ ਨਹਿਰ ਦੇ ਕੰਢੇ ਤੇ ਡੇਰਾ। ਮੈਨੂੰ ਕੋਈ ਪੁੱਛਦਾ ਤਾਂ ਮੈਂ ਕਹਿੰਦਾ ਕਨਾਲ ਕਨਾਲ ਐਵਨਿਊ ਆ, ਆ ਜਾਓ ਨਹਿਰ ਦੇ ਕੰਢੇ ਤੇ ਆਓ, ਫੱਕਰਾਂ ਦਾ ਡੇਰਾ, ਜਦੋਂ ਮਰਜ਼ੀ ਆਓ, ਅੱਧੀ ਰਾਤ ਆਓ, ਚੌਵੀ ਘੰਟੇ ਆਓ, ਡੇਰੇ ਵਾਲਿਓ ਤੁਹਾਡੇ ਲਈ ਜਾਨ ਹਾਜ਼ਰ ਹੈ। ਬਸ ਇੱਕ ਵਾਰ ਇਹ ਕਿਲਾ ਜਿਹੜਾ, ਜਿਹਨੂੰ ਇਹ ਕਿਲਾ ਸਮਝਦੇ ਆ, ਐਦਾਂ ਤਹਿਸ ਨਹਿਸ ਕਰ ਦਿਓ ਜਿੱਦਾਂ ਲੰਬੀ ਵਾਲਿਆਂ ਨੇ, ਜਿੱਦਾਂ ਜਲਾਲਾਬਾਦ ਵਾਲਿਆਂ ਨੇ ਬਾਦਲਾਂ ਦਾ ਕੀਤਾ, ਏਦਾਂ ਕਰਨਾ ਇਹਨਾਂ ਦਾ, ਐ ਖਤਮ ਕਰਕੇ ਰੱਖ ਦੇਣਾ। ਇੱਥੇ ਦੇਖਿਓ ਕੀ ਬਣਦਾ, ਅਕਾਲੀ ਦਲ ਨੂੰ ਉਮੀਦਵਾਰ ਨਹੀਂ ਲੱਭਣਾ ਇੱਥੇ, ਤੁਸੀਂ ਦੇਖਿਓ ਕੀ ਬਣਦਾ। ਇਹਨਾਂ ਲੋਕਾਂ ਡਰਾਮੇ ਬਣਾਏ ਆ। ਚਲੋ ਬੀਜੇਪੀ ਚ, ਚਲੋ ਇੱਧਰੋਂ ਐਮਐਲਏ ਦੀ ਟਿਕਟ, ਚਲੋ ਇੱਧਰੋਂ ਐਮਐਲਏ ਦੀ ਟਿਕਟ। ਕੋਈ ਅਸੂਲ ਨਹੀਂ, ਕੋਈ ਇਹਨਾਂ ਦੀ ਰਾਜਨੀਤੀ ਨਹੀਂ, ਕੋਈ ਇਹਨਾਂ ਦਾ ਪੰਜਾਬ ਨਾਲ ਪਿਆਰ ਨਹੀਂ। ਇੱਕੋ ਪਿਆਰ ਹੈ ਕਿ ਅਸੀਂ ਐਮਐਲਏ ਬਣਨਾ, ਅਸੀਂ ਮੰਤਰੀ ਬਣਨਾ। ਸੋ ਮੈਂ ਤੁਹਾਨੂੰ ਕਹਿਣ ਆਇਆ, ਅਸੀਂ ਬਹੁਤ ਸਾਰਾ ਪਿਛਲੇ ਦਿਨੀ ਡੇਰੇ ਮੀਟਿੰਗ ਕਰਕੇ ਸਰਵੇ ਕਰਾ ਲਿਆ ਪਿੰਡਾਂ ਦਾ। ਆਪਾਂ ਕਰੋੜਾਂ ਰੁਪਈਆ ਜਿਹੜਾ ਉਹ ਆਪਣੇ ਵਿਕਾਸ ਲਈ ਲਾਉਣਾ। ਡੇਰੇ ਵਿੱਚ ਜਿਹੜੇ ਜਿਹੜੇ ਕੰਮ ਰਹਿ ਗਏ, ਕਿਸੇ ਪਿੰਡ ਦਾ ਕੰਮ ਜਿਹੜਾ ਵੀ ਆ, ਵੈਸੇ ਸਾਰੇ ਪਿੰਡਾਂ ਦੇ ਆ ਗਏ ਸਾਡੇ ਕੋਲ, ਜੇ ਕਿਸੇ ਦਾ ਨਹੀਂ ਆਇਆ ਉਹ ਕੰਮ ਵੀ ਦਿਓ। ਆਪਾਂ ਪਿੰਡਾਂ ਦੀ ਨੁਹਾਰ ਜਿਹੜੀ ਆ ਉਹ ਬਦਲਣੀ ਆ। ਅਜੇ ਆਪਣੇ ਕੋਲ ਢਾਈ ਸਾਲ ਬਾਕੀ ਨੇ, ਮਾਨ ਸਾਹਿਬ ਵੀ ਆਉਣਗੇ, ਮਾਨ ਸਾਹਿਬ ਕੋਲ ਜਿਹੜੀ ਜਿਹੜੀ ਚੀਜ਼ ਤੁਹਾਨੂੰ ਚਾਹੀਦੀ ਹੋਊਗੀ ਉਹ ਆਪਾਂ ਦਵਾਵਾਂਗੇ। ਪਾਰਟੀ ਸਰਵੇ ਕਰ ਰਹੀ ਆ, ਪਾਰਟੀ ਜਿਸ ਬੰਦੇ ਨੂੰ ਵੀ ਟਿਕਟ ਦੇ ਦੂਗੀ, ਆਹ ਸਭ ਤੁਹਾਡੇ ਹੀ ਦੇ ਆ, ਆਹ ਸਭ ਤੁਹਾਡੇ ਆ, ਜਿਹਨੂੰ ਵੀ ਟਿਕਟ ਦੇ ਦਿੱਤੀ ਆਪਾਂ ਚੱਕ ਦੇਣਾ ਫੱਟੇ, ਚੱਕ ਕੇ ਫੱਟੇ, ਆਪਾਂ ਪੱਚੀ ਹਜ਼ਾਰ ਦੀ ਲੀਡ ਦਵਾਉਣੀ ਆ। ਸੋ ਮੈਂ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦੀ ਹਾਂ। ਇੱਕ ਮੈਨੂੰ ਹਾਸਾ ਆ ਗਿਆ ਅੱਗੇ ਥੋੜਾ ਜਿਹਾ, ਰੰਧਾਵਾ ਸਾਹਿਬ ਬੋਲਣ ਡਏ ਸੀ, ਸਰਦਾਰ ਗੁਰਦੀਪ ਸਿੰਘ ਹੋਣੀ ਕਹਿੰਦੇ ਧਾਲੀਵਾਲ ਸਾਹਿਬ ਨਾ ਕਿਸੇ ਨੂੰ ਪਾਣੀ ਪਿਆਇਆ ਜੇ, ਨਾ ਚਾਹ ਪਿਆਈ ਜੇ, ਨਾ ਪਕੌੜੇ ਖਵਾਏ ਜੇ, ਨਾ ਟੈਂਟ ਲਾਇਆ ਜੇ, ਤੇ ਦੇਖ ਲਓ ਤੁਸੀਂ ਸਿੰਘਾਂ ਦਾ ਜਜ਼ਬਾ, ਜਜ਼ਬਾ ਤੁਹਾਡਾ ਬਹੁਤ ਵਧੀਆ, ਪਰ ਰੰਧਾਵਾ ਸਾਹਿਬ ਏਦਾਂ ਗੱਲ ਬਣਨੀ ਨਹੀਂ ਜੇ, ਇਹ ਵੀ ਨੋਟ ਕਰ ਲਓ। ਜੇ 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 ਉਹ ਸ਼ੈਰੀ ਜੇ ਢਿੱਡ 'ਚ ਨਹੀਂ ਰੋਟੀਆਂ ਤੇ ਸਭ ਗੱਲਾਂ ਖੋਟੀਆਂ। ਸਮਝਦੇ ਵੀ ਗੱਲ, ਜਿੰਨਾ ਚਿਰ ਤੱਕ ਇੰਜਨਾਂ 'ਚ ਤੇਲ ਤਾਲ ਨਾ ਪਵੇ ਇੰਜਨ ਚੱਲਦੇ ਨਹੀਂ। ਤੇ ਰੰਧਾਵਾ ਅੱਜ ਸੁੱਕੀ ਗਰੀਸ ਤੋਂ ਬਿਨਾਂ ਅੱਜ ਟਰੈਕਟਰ ਚਲਾਉਣ ਡਿਆ ਈ। ਇਹਨੂੰ ਸਮਝਾਇਆ ਇਕੱਲੇ ਨੂੰ ਬਹਾ ਕੇ, ਹੈਂ, ਇਹਨੂੰ ਸਮਝਾ ਭਾਈ ਏਦਾਂ ਨਹੀਂ ਕੰਮ ਚੱਲਦਾ। ਸੋ ਤੁਸੀਂ ਆਏ ਹੋ, ਤਕੜੇ ਹੋ ਜਾਓ, ਮੇਰੇ ਕੋਲ ਜਦੋਂ ਮਰਜ਼ੀ ਆਇਆ ਕਰੋ, ਸ਼ਹਿਰੀ ਤੁਹਾਡੇ ਲਾਗੇ ਆ, ਮੈਂ ਵੀ ਲਾਗੇ ਆ, ਕੋਈ ਦੂਰ ਨਹੀਂ ਗਏ। ਫਿਰ ਮੈਂ ਉਦੋਂ ਸੋਚਿਆ, ਜਦੋਂ ਇਹਨੇ ਬੋਲਿਆ ਨਾ ਗੁਰਦੀਪ ਨੇ, ਮੇਰੇ ਇੱਕ ਮਿੰਟ ਦਿਮਾਗ 'ਚ ਆ ਗਈ। ਮੈਂ ਕਿਹਾ ਮਨਾ ਚੰਗੇ ਦੇ ਜੇ ਇਦਾਂ ਵੀ ਇਲੈਕਸ਼ਨ ਲੜਨੀ ਪਈ ਤੇ ਆਹ ਤੇ ਆਪਣਾ ਪਿੰਡ ਹੈ, ਸਵੇਰੇ ਘਰੋਂ ਖਾ ਕੇ ਦੁਪਹਿਰ ਦੀ ਬੰਨ੍ਹ ਕੇ ਸ਼ਾਮ ਨੂੰ ਜਾ ਕੇ ਸ਼ਹਿ- ਸ਼ਹਿਰੀ ਨੂੰ ਆਖੂਗਾ ਮੈਂ ਆਪਣੇ ਘਰੋਂ ਹੀ ਲੈ ਕੇ ਆਉਣੀ ਹੈ, ਜਿੱਦਾਂ ਪਹਿਲਾਂ ਲਿਆਉਂਦੇ ਹੁੰਦੇ ਆ। ਸਮਝਦੇ ਕਿ ਨਹੀਂ ਗੱਲ? ਆਪਣੀ ਦਾਲ ਰੋਟੀ, ਆਪਣੀ ਦਾਲ ਰੋਟੀ। ਰੰਧਾਵਾ ਸਾਹਿਬ, ਸਾਡੇ ਦੀ ਚਿੰਤਾ ਕਰਿਓ, ਅਸੀਂ ਆਪਣੀ ਦਾਲ ਰੋਟੀ ਪਾਣੀ ਕੋਕ ਕਾਕ ਆਪਣੀ ਗੱਡੀ 'ਚ ਆਪਣਾ ਲੈ ਕੇ ਆਵਾਂਗੇ। ਠੀਕ ਹੈ ਕਿ ਨਹੀਂ ਗੱਲ?
ਤੁਸੀਂ ਕੋਈ ਨਹੀਂ, ਤੁਸੀਂ ਆਓ ਤਾਂ ਸਹੀ, ਫਿਰ ਵੇ ਦੇਖਦੇ ਆ ਕਿਹੜੀਆਂ ਰੋਟੀਆਂ ਤੁਹਾਨੂੰ ਖਵਾਦੇ, ਸਾਰੀਆਂ ਖਵਾਲ ਕੇ ਭੇਜਾਂਗੇ, ਟੈਨਸ਼ਨ ਨਾ ਲਓ।
ਕੋਈ ਗੱਲ ਨਹੀਂ। ਸੋ ਸਾਰੇ ਭਰਾ ਤਗੜੇ ਹੋ ਜਾਓ, ਆਪਾਂ ਆਪਣਾ ਇਲਾਕਾ ਜਿੱਤਣਾ, ਜਿੱਤ ਕੇ ਪੰਜਾਬ ਦਾ ਇਤਿਹਾਸ ਬਦਲਣਾ। ਜਿਹੜੀਆਂ ਗੱਲਾਂ ਮੈਂ ਤੁਹਾਨੂੰ ਦੱਸੀਆਂ, ਜੋ ਕੇਂਦਰ ਵਾਲੇ ਪੰਜਾਬ ਨਾਲ ਕਰ ਰਹੇ ਆ, ਉਹ ਵੀ ਤੁਹਾਨੂੰ ਦੱਸਿਆ। ਜੇ ਆਪਾਂ ਇਕੱਠੇ ਰਹਾਂਗੇ ਤੇ ਕੇਂਦਰ ਦੀ ਮਾਰ ਤੋਂ ਬਚ ਜਾਂਗੇ, ਜੇ ਆਪਾਂ ਵੱਖ-ਵੱਖ ਹੋ ਗਏ ਤੇ ਕੇਂਦਰ ਦੀ ਮਾਰ ਤੋਂ ਨਹੀਂ ਬਚ ਸਕਦੇ। ਪੰਜਾਬ ਲਈ, ਪੰਜਾਬ ਵਾਸਤੇ ਇੱਕੋ ਇੱਕ ਮੁੱਖ ਮੰਤਰੀ ਪੰਜਾਬ ਦੇ ਇਤਿਹਾਸ, ਪੰਜਾਬੀਆਂ ਦਾ ਆਪਣਾ ਬੱਚਾ ਜਿਹੜਾ ਭਗਵੰਤ ਮਾਨ ਬਣਿਆ, ਉਹਦੇ ਹੱਥ ਮਜ਼ਬੂਤ ਕਰਦੇ ਆ। ਇਹ ਸੀਟ ਜਿੱਤ ਕੇ ਆਪਾਂ ਉਹਦੀ ਝੋਲੀ ਦੇ ਵਿੱਚ ਪਾਉਣੀ ਆ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।